بھارت و جو چل رہا ہے سال وکمی سمت اس دا اے آخری مہینہ فگن فلگن فلگن گل اپار جنا ہر سجن پرگٹے آئے گن دا فل گن دا فل ہے سجن دا ملا فلگن فگن فلگن گن ਫਗਣ ਦੇ ਮਹੀਨੇ ਦਾ ਉਪਦੇਸ਼ ਮਾਜ ਰਾਜ ਰਿਸ ਮਹਾਨ ਰਚਨਾ ਬਾਰਾਂ ਮਾ ਦੀ ਬਾਣੀ ਰਾਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਵਾਨ ਤੇ ਕਰਦੇ ਨੇ ਫਗਣ ਦੇ ਮਹੀਨੇ ਵਿੱਚ ਸੱਜਣ ਹਿਰਦੇ ਵਿੱਚ ਆਪ ਪ੍ਰਗਟ ਹੋਏ ਨੇ ਆਨੰਦ ਬਣ ਗਏ ਹਨ ਅਨੰਤੀ ਵਰਸ਼ਾ ਹੋ ਗਈ ਹੈ ਇਹ ਮਿਲਾਦ ਕਿਵੇਂ ਹੋਇਆ ਇਸ ਸੱਜਣ ਕਿਵੇਂ ਪ੍ਰਗਟ ਹੋਏ ਸੰਤ ਸਹਾਇੀ RAM ਕੇ ਕਰ ਕਿਰਪਾ দিয়া ਮਿਲਾਏ RAM ਮਿਲਾਂ ਦੇ ਚ ਜਿਹੜੇ ਮਦਦਗਾਰ ਨੇ ਸੰਤ ਲੋਕ ਸਹਾਇਕ ਨੇ ਬਸ ਉਹਨਾਂ ਨੇ ਬਖਸ਼ਿਸ਼ ਕੀਤੀ ਉਹਨਾਂ ਨੇ ਰਹਿਮਤ ਕੀਤੀ ਉਹਨਾਂ ਨੇ ਮਿਲਾ ਦਿੱਤਾ ਕਿਉਂਕਿ ਉਹਨਾਂ ਦੀ ਸੰਗਤ ਦੇ ਚ RAM ਯਾਦ ਆ ਗਿਆ ਉਹਨਾਂ ਦੇ ਕੋਲ ਬੈਠ ਕੇ ਈਸ਼ਵਰ ਯਾਦ ਆ ਗਿਆ ਇਸ ਵਾਸਤੇ ਭਗਤ ਕਬੀਰ ਤੇ ਸਾਖ ਕਹਿੰਦੇ ਨੇ ਕਵੀਰ ਸੇਵਾ ਕੋ ਦੋਨੋਂ ਭਲੇ एक संत एक नाम राम जो दाता मुकुत का संत जपावे ना ये ठीक है कि मुक्ति परमात्मा के हाथ में है और किसी ने भी नहीं देनी दाते दात रखी हाथ अपने जिस हावे तिस दे पर दाते के हाथों तक पहुंच सकीए दाते दी दात प्राप्त कर सकीए ਉਸ ਦੀ ਸੇਵਤਾ ਸਲਾਹ ਕਰ ਸਕੀਏ ਉਸ ਨੂੰ ਜਾਣ ਸਕੀਏ ਸੰਤ ਮਦਦਕਾਰ ਨੇ ਪ੍ਰਥਮ ਮਨੁੱਖ ਦੀ ਕੋਸ਼ਿਸ਼ ਹੋਵੇ ਸਤ ਸੰਤ ਤੱਕ ਪਹੁੰਚਣਾ ਗੁਰੂ ਤੱਕ ਪਹੁੰਚਣਾ ਫਿਰ ਗੁਰੂ ਦਾ ਇਹ ਕੰਮ ਹੈ ਅਭਿਆਸੀ ਨੂੰ 사ਧਕ ਨੂੰ ਰਾਮ ਤੱਕ ਪਹੁੰਚਾ ਦੇਣਾ ਪ੍ਰਮਾਤਮਾ ਤੱਕ ਪਹੁੰਚਾ ਦੇਣਾ ਤਾਂ ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆਂ ਮਿਲਾਏ ਸੇਜ ਸੁਹਾਵੀ ਸਰਬ ਸੁਖ

ਹੁਣ ਹਿਰਦੇ ਦੀ ਸੇਜਾ ਤੇ ਆਨੰਦ ਦੇ ਸੋਮੇ ਆਨੰਦ ਦੇ ਰਾਤੇ ਆਨੰਦ ਦੇ ਸਾਗਰ ਪਰਿਪੂਰਨ ਪ੍ਰਮਾਤਮਾ ਆਣ ਬਰਾਜੇ ਨੇ ਉਹਦੇ ਗੁਣਾਂ ਦਾ ਵਾਸਾ ਹੋ ਗਿਆ ਹੁਣ ਤੁਸੀਂ ਰੁਕਸਤ ਹੋਵੋ ਹੁਣ ਫੜੇ ਲਈ ਕੋਈ ਥਾਂ ਨਹੀਂ ਹੁਣ ਥੜੇ ਲਈ ਕੋਈ ਟਿਕਾਣਾ ਨਹੀਂ ਇੱਛਾ ਪੁਣੀ ਵੜ ਭਾਗਣੀ ਵਰ ਪਾਇਆ ਹਰ ਰਾਏ ਸੱਜ ਤੇ ਫਰਮਾਨ ਕਰ ਦੇ ਨੇ ਵਡੀਆਂ ਭਾਗਾਂ ਵਾਲੀ ਇਸ ਜੀਵ ਰੂਪੀ ਕਾਮਣ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ। ਦਰਸਲ ਇੱਛਾ ਦਾ ਪੂਰਨ ਹੋਣਾ ਇੱਛਾਵਾਂ ਦਾ ਪੂਰਨ ਹੋਣਾ ਨਹੀਂ ਹੈ। ਪ੍ਰਮਾਤਮਾ ਦਾ ਮਿਲਣਾ ਹੀ ਸਾਰੀਆਂ ਇੱਛਾਵਾਂ ਦੀ ਪੂਰਨਤੀ ਹੈ। ਸਬੇ ਇੱਛਾ ਪੂਰੀਆਂ ਜਾਂ ਪਾਇਆ ਅਗੰਮ ਅਪਾਰਾ ਜੈਸੇ ਉਸ ਅਗੰਮੀ ਪ੍ਰਾਪਤੀ ਹੁੰਦੀ ਹੈ ਪ੍ਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਮਨ ਨੂੰ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਸਾਰੇ ਸੁੱਖ ਪ੍ਰਾਪਤ ਹੋ ਗਏ ਤੇ ਸਰਗੁਣ ਥੇ ਪਰਮਾਨੰ ਕਰਦੇ ਨੇ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਗਈ ਵੱਡਿਆਂ ਭਾਗਾਂ ਵਾਲੀ ਇਹ ਜੀਵ ਇਸਤਰੀ ਇਸ ਨੂੰ ਵਰ ਦੀ ਪ੍ਰਾਪਤੀ ਹੋ ਗਈ ਹਰੀ ਰਾਏ ਦੀ ਪ੍ਰਾਪਤੀ ਹੋ ਗਈ ਮਿਲ ਸਈਆਂ ਮੰਗਲ ਗਾਵਈ ਗੀਤ ਗੋਵਿੰਦ ਅਲਾਹ ਇਹ ਜੀਵ ਰੂਪੀ ਇਸਤਰੀ

سب کچھ دا تھا واسطے ایشور جیسا ہوئی بھی نہیں ہالت پلت سواری نہیں چل دیا سہتیہ نے اس پرن پرماتما نے ਲੋਕ ਸੁਹੇਲਾ ਕਰ ਦਿੱਤਾ ਪਰਲੋਕ ਸੁਹੇਲਾ ਕਰ ਦਿੱਤਾ ਤਨ ਵੀ ਸੁਖੀ ਕਰ ਦਿੱਤਾ ਮਨ ਵੀ ਸੁਖੀ ਕਰ ਦਿੱਤਾ ਸੰਸਾਰ ਦੇ ਤਲ ਤੇ ਸਹੂਲਤਾਂ ਪੈਦਾ ਹੋ ਗਈਆਂ ਔਰ ਆਤਮਿਕ ਤਲ ਤੇ ਰੂਹਾਨੀ ਅਨੰਦੀ ਜਿਹੇ ਪ੍ਰਾਪਤੀ ਹੋ ਗਈ ਲੋਕ ਤੇ ਪਰਲੋਕ ਇਸ ਤਰੀਕੇ ਨਾਲ ਜੋ ਹੈ ਸਵਰਗ ਹੈ ਸੰਸਾਰ ਦੀ ਸਹੂਲਤਾਂ ਪ੍ਰਾਪਤ ਹੋ ਜਾਣ ਤੇ ਸਹੂਲਤਾ ਸਾਰੀਆਂ ਧੰਦੇ ਆਸਰੇ ਤੇ ਖੜੀਆਂ ਨੇ جیوکا لی پورن دن ہو گیا پورن پرماتما نے سا لوک پرلوک سہیلا کر دتا ہے سفل کر دن ساگر ਬਹੁੜ ਨਾ ਜਨਮੇ ਧਾਇ ਸੰਸਾਰ ਦੇ ਚ ਇਹ ਜੋ ਚੱਕਰ ਦੀ ਤਰ੍ਹਾਂ ਬਾਰ ਬਾਰ ਆਉਣਾ ਸੀ ਜਾਵਣਾ ਸੀ ਆਉਣਾ ਸੀ ਜਾਵਣਾ ਸੀ ਔਰ ਉਸ ਚੱਕਰ ਦੇ ਜੋ ਸੀ ਪਏ ਹੋਏ ਸੀ ਜਨ ਜਨ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆ ਦੇਸ ਲੰਮੇ ਇਹ ਜੋ ਚੱਕਰ ਵਿੱਚ ਭਟਕਣਾ ਹਮੇਸ਼ਾ ਦੀ ਬਣੀ ਹੋਈ ਸੀ ਉਸ ਪਰਿਪੂਰਨ ਪ੍ਰਾਤਮਾ ਨੇ ਇਸ ਚੱਕਰ ਵਿੱਚੋਂ ਕੱਢ ਦਿੱਤਾ ਹੈ ਇਸ ਸਾਗਰ ਤੋਂ ਬਾਹਰ ਕਰ ਦਿੱਤਾ ਹੈ ਮੁੜ ਕੇ ਜਨਮਾਂ ਦੀ ਧਾਵਨਾ ਨਹੀਂ ਜਨਮਾਂ ਦੀ ਭਟਕਣਾ ਨਹੀਂ ਉਹ ਚੱਕਰ ਨਹੀਂ ਜਿਵੇਂ ਇੱਕ ਅਨੇਕ ਗੁਣ ਤਰੇ ਨਾ ਨਿਕ ਚਰਨੀ ਪਾਏ ਹੈ ਪਰਿਪੂਰਨ ਪ੍ਰਮਾਤਮਾ ਤੇਰੇ ਗੁਣ ਤੇ ਅਨੇਕਾ ਨੇ ਪਰ ਤੇਰੇ ਗੁਣਾਂ ਦਾ ਉਚਾਰਨ ਕਰਨ ਲਈ ਕਥਨ ਕਰਨ ਲਈ ਮੇਰੇ ਕੋਲ ਰਸਨਾ ਸਿਰਫ ਇੱਕੋ ਹੀ ਹੈ ਇਸ ਵਾਸਤੇ ਪੂਰੇ ਦੇ ਪੂਰੇ ਤੇਰੇ ਗੁਣ ਆਖਣੇ ਧਿਆਨ ਕਰਨੇ ਬਹੁਤ ਔਖੇ ਨੇ ਬਹੁਤ ਔਖੇ ਨੇ ਰਸਨਾ ਇੱਕ ਹੈ ਕਿੰਨੇ ਜਦ ਰਸਨਾ ਗਾਉਂਦੀਆਂ ਗਾਉਂਦੀਆਂ ਰਸਮ ਉਜਾਗਰ ਕਰ ਬੈਠਦੀ ਹੈ ਭਾਵ ਰਸ ਨਾਲ ਭਰ ਜਾਂਦੀ ਹੈ ਤਾਂ ਉਸ ਦੇ ਅੰਦਰ ਇੱਕ ਲੋਭ ਪੈਦਾ ਹੁੰਦਾ ਹੈ ਹੋਰ ਗਾਵਾਂ ਹੋਰ ਗਾਵਾਂ ਹੋਰ ਗੁਣਾ ਦਾ ਉਚਾਰਨ ਕਰਾਂ ਔਰ ਉੱਥੇ ਅਭਿਆਸੀ ਦੇ ਮਨ ਵਿੱਚ ਇਹ ਖਿਆਲ ਵੀ ਪੈਦਾ ਹੋ ਜਾਏ ਕਾਸ਼ ਕਿਧਰੇ ਕਰੋੜਾਂ ਜ਼ਬਾਨਾਂ ਮੇਰੇ ਕੋਲ ਹੁੰਦੀਆਂ ਤੇ ਪ੍ਰਭੂ ਦੇ ਮੈਂ ਗੀਤ ਗਾਂਦਾ ਕਿਤੇ ਕਿਰੋੜਾਂ ਮੇਰੇ ਕੋਲ ਕੰਨ ਹੁੰਦੇ ਤੇ ਮੈਂ ਕਰੋੜਾਂ ਕੰਨਾਂ ਨਾਲ ਉਸ ਦੀ ਉਸਤਤੀ ਸੁੰਦਾ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀ ਹੈ ਅਬਨਾਸੀ ਰਾਮ ਤਾਂ ਇਸ ਦਾ ਅਭਿਆਸੀ ਦੇ ਮਨ ਵਿੱਚ ਇੱਕ ਲਾਲਸਾ ਪੈਦਾ ਹੁੰਦੀ ਹੈ हे ਪ੍ਰਭੂ ਅਨੰਤ ਗੁਣਾਂ ਦਾ ਤੁਹਾਨੂੰ مالک ਹੈ ਪਰ ਤੇਰੇ ਗੁਣਾਂ ਨੂੰ ਗਾਇਨ ਕਰ ਸਕਾ ਮੇਰੇ ਕੋਲ ਕੇਵਲ ਇੱਕੋ ਹੀ ਰਸਨਾ ਹੈ ਇੱਕ ਜ਼ਬਾਨ ਨਾਲ ਤੇਰੇ ਅਨੰਤ ਗੁਣਾਂ ਨੂੰ ਮੈਂ ਕਿਵੇਂ ਗਾਵਾਂ ਕਿਵੇਂ ਪ੍ਰਗਟ ਕਰਾਂ ਫਿਰ ਵੀ ਸਾਇਬ ਕਹਿੰਨੇ ਇੱਕ ਰਸਨਾ ਨਾਲ ਗਾਉਂਦਿਆਂ ਗਾਉਂਦਿਆਂ ਚਿਤ ਤੇਰੇ ਚਰਨਾਂ 'ਚ ਜੁੜਿਆ ਇਸ ਤਰੀਕੇ ਨਾਲ ਅਸੀਂ ਸੰਸਾਰ ਸਾਧਰ ਤੋਂ ਪਾਰ ਹੋ ਗਏ ਉਤਰ ਗਏ ਫਲਗੁਣਿਤ ਸਾਲ ਆਈਏ ਜਿਸ ਨੂੰ ਦਿਲ ਨਾ ਸਮਾਏ ਫਲਗੁਣ ਦੇ ਮਹੀਨੇ ਦਾ ਉਪਦੇਸ਼ ਸਾਇਬ ਕਰ ਦੇਨੇ ਉਸ ਦੀ ਸਿਫਤੋ ਸਲਾਹ ਕਰੋ جو دے کے رنچک ماتر بھی تما نہیں رکھ دا تل جتنی ہی جو ہے تما نہیں کر دا، اس دی صفت و سلا کرو اس تے گیت گائن کرو جھولیاں ہر طریقے بھر دے جتان دی کوشش بھی نہ کرے ایسا جڑا داتا ہے پری پورن پرماتما فگن دے اس دی صفت تو سلا کرا ਤੇ ਫਿਰ ਇਹ ਸਾਰੇ ਦਾ ਸਾਰਾ ਮਹੀਨਾ ਸੁਖ ਸ਼ਾਂਤੀ ਚੈਨ ਤੇ ਆਨੰਦ ਨਾਲ ਬਤੀਤ ਹੁੰਦਾ ਹੈ 12 ਮਾ ਇੱਥੇ ਸਮਾਪਤ ਹੋਇਆ ਤੇ 12 ਮਾ ਦਾ ਉਪ ਸੰਘਾਸ ਵਾਸਵਿਕ ਤੱਤ ਨਿਚੋੜ ਇਸ ਸ਼ਬਦ ਦੇ ਅਖੀਰਲੇ ਸ਼ਬਦ ਦੇ ਚ ਗਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਤਰ੍ਹਾਂ ਬਿਆਨ ਕਰਦੇ ਨੇ ਜਿਨ ਜਿਨ ਨਾਮ ਧਿਆਇਆ ਤਿੰਨ ਕੇ ਕਾਜ ਸਰੇ جس جس نے بھی پرماتما نام سرے چڑھے دراصل مکھ گل پرماتما ہے نہ کسے گرہ دی نہ کسے نچھتر دی نہ کسے جو ہے اپ گرہ آد کال تو ایسا خیال چلے آ رہے ہیں ਇਸ ਗ੍ਰਹਿ ਦੀ ਪੂਜਾ ਉਸ ਗ੍ਰਹਿ ਦੀ ਪੂਜਾ ਇਹ ਗ੍ਰਹਿ ਚੰਗਾ ਹੈ ਉਹ ਗ੍ਰਹਿ ਮਾੜਾ ਹੈ ਇਸ ਦਾ ਚੰਗਾ ਅਸਰ ਹੈ ਉਸ ਦਾ ਮਾੜਾ ਅਸਰ ਹੈ ਸਾਇਦ ਕੰਨੇ ਐਸਾ ਕੁਝ ਵੀ ਨਹੀਂ ਹੈ ਸਭ ਕੁਝ ਪ੍ਰਮਾਤਮਾ ਤੋਂ ਹੈ ਸਭ ਕੁਝ ਈਸ਼ਵਰ ਤੋਂ ਹੈ ਇਸ ਵਾਸਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਪ੍ਰਮਾਤਮਾ ਦਾ ਨਾਮ ਜਪਿਆ ਉਹਨਾਂ ਦੇ ਕਾਰਜ ਸਿਰੇ ਚੜੇ ਔਰ ਉਹਨਾਂ ਨੂੰ ਅਧਿਆਤਮਿਕ ਅਨੰਦ ਦੀ ਪ੍ਰਾਪਤੀ ਹੋਈ ਹਰ ਗੁਰੂ ਪੂਰਾ ਆਰਾਧਿਆ ਦਰਗੇ ਸੱਚਖਰੇ ਜਿਨ੍ਹਾਂ ਨੇ ਪੂਰਨ ਗੁਰੂ ਦੀ ਆਰਾਧਨਾ ਕੀਤੀ ਉਹ ਦਰਗਾਹ ਦੇ ਖਰੇ ਖੜੇ ਹੋ ਗਏ ਭਾਵ ਸੁੱਚੇ ਸਾਬਤ ਹੋਏ ਉਹਨਾਂ ਦੇ ਕੋਈ ਖੋਟ ਨਹੀਂ ਸੀ ਉਹਨਾਂ ਦੇਤੇ ਕੋਈ ਇਲਜ਼ਾਮ ਆਇਦ ਨਾ ਹੋਇਆ ਸਰਬ ਸੁਖਾਂ ਦੇ ਚਰਨ ਹਰ ਭਉ ਜਲ ਵਿਖੰਤਰੇ ਪਰਮਾਤਮਾ ਦੇ ਜਿਹੜੇ ਚਰਨ ਨੇ ਉਹ ਸਾਰੇ ਸੁਖਾਂ ਦੇ ਦੇਣ ਵਾਲੇ ਨੇ ਔਰ ਜੋ ਉਹਨਾਂ ਚਰਨਾਂ ਦਾ ਆਸਰਾ ਜੋ ਹੈ ਪਕੜ ਲੈਂਦਾ ਉਹ ਭੌਜਲ ਤੋਂ ਪਾਰ ਹੋ ਜਾਂਦਾ ਹੈ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਜਦ ਕਿ ਉਹ ਭੌਜਲ ਅਤੀ ਵਿਕਸ਼ਮ ਹੈ ਅਤੀ ਔਖਾ ਹੈ ਪਾਰ ਕਰਨਾ ਪਰ ਪ੍ਰਭੂ ਦੇ ਚਰਨ ਐਸੇ ਮਹਾਨ ਨੇ ਉਹਨਾਂ ਦੇ ਆਸਰੇ ਦੇ ਨਾਲ ਮਨੁੱਖ ਪਾਰ ਹੋ ਜਾਂਦਾ ਹੈ ਪ੍ਰੇਮ ਭਗਤਿ ਨ ਪਾਇਆ ਵਿਖਿਆ ਨਾਹੀਂ ਜਰੇ ਐਸੀ ਜਿਹੜੀ ਸਾਧਕ ਨੇ ਜੋ ਹਰੀ ਦਾ ਨਾਮ ਜਪਦੇ ਨੇ ਉਹਨਾਂ ਨੂੰ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ ਅਨੇਕਾਂ ਭਗਤੀਆਂ ਵਿਦਵਾਨਾਂ ਨੇ ਮੰਨਿਆ ਨੇ ਜਿਸ ਦੇ ਚ ਪ੍ਰੇਮਾ ਭਗਤੀ ਸਰਮੌਰ ਹੈ ਮਹਾਨ ਹੈ अति उत्तम ਹੈ ਸਰਮੌਰ ਹੈ ਜਿਨ੍ਹਾਂ ਨੂੰ ਵੀ ਪ੍ਰੇਮਾ ਭਗਤੀ ਦੀ ਪ੍ਰਾਪਤੀ ਹੋ ਗਈ ਵਿਖਿਆ ਨਾਹੀਂ ਜਰੇ ਉਹ ਫਿਰ ਮੁੜ ਕੇ ਵਿਕਾਰਾਂ ਦੀ ਸਹਿ ਜ਼ਹਿਰ ਦੇ ਨਾਲ ਜਲਦੇ ਨਹੀਂ ਵਿਕਾਰ ਉਹਨਾਂ ਨੂੰ ਜਲਾਉਂਦੇ ਨਹੀਂ ਵਿਕਾਰ ਉਹਨਾਂ ਦੇ ਅਧਿਆਤਮਿਕ ਗੁਣਾਂ ਨੂੰ ਨਾਸ ਨਹੀਂ ਕਰਦੇ ਪੇਮ ਦਾ ਹਿਲੋਰਾ ਉਹਨਾਂ ਚ ਐਸਾ ਪੈਦਾ ਹੁੰਦਾ ਹੈ ਵਿਕਾਰ ਉਸੋਂ ਦੂਰ ਹੋ ਜਾਂਦੇ ਨੇ ਨਾ ਉਹਨਾਂ ਦੀ ਕਲਪਨਾ ਨਾ ਉਹਨਾਂ ਦੀ ਸੋਚਣੀ ਵਿਕਾਰਾਂ ਦਾ ਆ ਕੇ ਬੈਠਣਾ ਤੇ ਇੱਕ ਪਾਸੇ ਵਿਕਾਰਾਂ ਬਾਰੇ ਹੁਣ ਕਦੀ ਸੋਚ ਵੀ ਨਹੀਂ ਫੁਰਦੀ ਕੋਲ ਗਏ ਦੁਬਦਾਨ ਅਸੀ ਪੂਰਨ ਸਤਿਵਰੇ ਹਿਰਦੇ ਦੇ ਵਿੱਚ ਪੂਰਨ ਤੌਰ ਤੇ ਭਰ ਗਿਆ ਸਤਿ ਕੋਲ ਝੂਠ ਨਾਸ ਹੋ ਗਿਆ ਹੈ ਦੁਬਦਾ ਬਟ ਗਈ ਹੈ ਦੋ ਪਾਸੇ ਦੀ ਥਾਵਨਾ

ਐਸੇ ਅਭਿਆਸੀ ਹਰ ਵਕਤ ਆਪਣੇ ਅੰਦਰ ਆਤਮੇ ਵਿੱਚ ਉਸ ਇੱਕ ਦਾ ਚਿੰਤਨ ਕਰਦੇ ਨੇ ਤੇ ਪਾਰ ਬ੍ਰਹਮ ਦੀ ਇਸੇ ਨਾਮ ਜਪ ਦੁਆਰਾ ਸੇਵਾ ਕਰਦੇ ਰਹਿੰਦੇ ਨੇ ਆਖਰੀ ਉਪਦੇਸ਼ ਇਸ 12 ਮਹਾਂ ਦਾ ਮਹਾਂ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਜਿਸ ਦੇ ਤੇ ਪਰਿਪੂਰਨ ਪ੍ਰਮਾਤਮਾ ਦੀ ਬਖਸ਼ਿਸ਼ ਹੋ ਗਈ ਕਿ ਜੋ ਨਾਮ ਜਪਣ ਲੱਗਦੇ ਹੈ ਇਹ 12 ਦੇ 12 ਮਹੀਨੇ بھلے مہان کوئی رت بھیڑی نہیں کوئی دن بھیڑا نہیں کوئی مہینہ بھیڑا نہیں مہان بھلے سارے مہینے بھلے سارے دن چنگے اور ہر مہورت چنگا ہے ہے ایسا خیال ہے مہورت کراؤ اس کا مدہ اس کا مدہ لگن سداؤ صاحب کن نے اگر کوئی دن مارا ہے تو دن بڑایا کس نے پرماتمہ نے تو وہ کتوں چنگا ہو سکتا ہے ਜੋ ਦਿਨ ਮਾੜਾ ਬਣਾਉਂਦਾ ਹੈ ਅਕਸਰ ਮਾੜੀਆਂ ਚੀਜ਼ਾਂ ਮਾੜੀਆਂ ਤੋਂ ਹੀ ਬਣਦੀਆਂ ਨੇ ਜਿਸਨੇ ਮਹੀਨਾ ਬਹਿੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਜਿਸਨੇ ਦਿਨ ਬਹਿੜਾ ਬਣਾਇਆ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਜਿਸਨੇ ਗੈਤ ਨੇ ਛਤਰ ਪਰੜੇ ਬਣਾਏ ਨੇ ਤੇ ਉਹਨਾਂ ਦਾ ਅਸਰ ਮਾੜਾ ਹੈ ਉਹ ਆਪ ਕਿੱਥੇ ਚੰਗਾ ਹੋਵੇਗਾ ਬਹੁਤ ਗਹੜੀ ਸੋਚਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਿੱਤੀ ਹੈ ਉਹ ਆਪ ਚੰਗਾ ਹੈ

ਮੈਂ ਬੁਰਾ ਹੋ ਗਿਆ ਉਸ ਦੀ ਬੁराई ਕਰਕੇ ਮੈਂ ਦੁਖਤ ਹੋ ਗਿਆ ਤਾਂ ਇਹ ਇਖਜ਼ਾਮ ਕਈ ਵਾਰ ਮਨੁੱਖਾਂ ਤੇ ਥੋਪਿਆ ਜਾਂਦਾ ਹੈ ਕਈ ਵਾਰ ਗ੍ਰਹਿ ਨਿਛਤਰਿਆਂ ਤੇ ਥੋਪਿਆ ਜਾਂਦਾ ਹੈ ਮਹੀਨਿਆਂ ਤੇ ਥੋਪਿਆ ਜਾਂਦਾ ਹੈ ਦਿਨ ਤੇ ਥੋਪਿਆ ਜਾਂਦਾ ਹੈ ਇਹ ਦਿਨ ਨਹੀਂ ਠੀਕ ਤਾਂ ਸਹਿਬ ਕਹਿੰਦੇ ਨਹੀਂ ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ ਜਿਨ੍ਹਾਂ ਦੇ ਉਤੇ ਪ੍ਰਮਾਤਮਾ ਦੀ ਨਦਰ ਹੋ ਗਈ ਤੇ ਜੋ ਨਾਮ ਜਪਣ ਲੱਗ ਸਹਿ ਸਾਰੇ ਮਹੀਨੇ ਉਨ੍ਹਾਂ ਲਈ ਸ਼ੋਭnik ਨੇ ਸਾਰੇ ਦਿਨ ਉਨ੍ਹਾਂ ਲਈ ਮਹਾਨ ਨੇ ਨਾਮ ਇੱਕ ਮੰਗੇ ਦਰਸਦਾਨ ਕਿਰਪਾ ਕਰੋ اے へ परिपूर्ण परमात्मा नाम दान एक एकदम तैथों मांगਦਾ ਹੈ ਤੋ ਬਖਸ਼ ਕਰ ਕਿਰਪਾ ਕਰ ਮੇਰੀ ਝੋਲੀ ਵਿੱਚ ਆਪਣੀ ਦਰਸ਼ਨਾਂ ਦਾ দান ਪਾ ਆਪਣੇ ਦਰਸ਼ਨ ਦੀ ਵਿਖਸ਼ਾ ਪਾ ਬਾਰਾ ਮਾ ਮਾਜ ਰਾਗ ਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਅਰਦਾਸ ਇਸ ਪ੍ਰਾਰਥਨਾ ਨਾਲ ਸਮਾਪਤ ਕਰ ਦਿੰਦੇ ਹਨ ਅਨ ਦਿਨ ਰੈ ਸੁਭਾਇਆ ਆਪ ਗਵਾਇਆ मन मोह चुकाया जा तिस भाया कर कृपा घर आवो बहुत इस करि तेर बथू महलीला न था हर डोर रस पाट पटंबर तिरलोणी सी गाली ਨੌ ਨਿਕ ਮੇਲੇ ਲਈ ਗੁਰ ਆਪਣੇ ਘਰ ਵਰ ਪਾਇਆ ਨਾਰੀ ਬੇਦਸ ਮਹਰਤੀ ਥਿੱਤੀ ਵਾਰ ਭਲੇ ਘੜੀ ਮੁਰਤ ਪਲ ਸਾਥੇ ਆਏ ਸਜ ਮਿਲੇ ਪ੍ਰਭ ਮਿਲੇ ਪਿਆਰੇ ਕਾਰਜ ਸਾਰੇ ਕਰਤਾ ਸਭ ਬਿਦ ਜਾਣੇ ਜਿਸੇ ਗਾਰੇ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੀ ਘਰ ਸੇ ਜਸੁਹਾਵੀ ਜਾਂ ਪਿਰ ਰਾਮੀ ਗੋਰ ਮੁਖ ਮਸਤਕ ਭਾਗੋ ਨਾ ਨਿਕ ਐ ਨਸਰਾਵੇ ਪ੍ਰੀਤਮ ਹਰ ਵਰ ਕਿ ਸੁਹਾਗੋ ਤੁਖਾਰੀ ਰਾਗ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਲਗੁਣ ਦੇ ਮਹੀਨੇ ਦਾ ਉਪਦੇਸ਼ ਚਲ ਰਿਹਾ ਇਸ ਬਾਰ੍ਹਾਂ ਦਾ ਆਖਰੀ ਮਹੀਨਾ ਫਲਗੁਣ ਗੁਣਾ ਦਾ ਫਲ गुण ਦਾ ਫਲ ਕੀ ਹੈ ਫਲ ਹੁਣ ਮੰਨ ਰਹੀ ਸੀ ਪ੍ਰੇਮ ਸੁਹਾਵਾ ਮੰਨ ਸਰਤ ਗਿਆ ਮੌਲਗੇ ਭੇਜੇ ਬਿ ਸੁਆਵਕ ਪ੍ਰੇਮ ਰੂਪੀ ਮੰਨ ਬਣ ਗਏ ਪ੍ਰੇਮ ਦੀ ਮੂਰਤੀ ਪ੍ਰੇਮ ਦਾ ਸਰੂਪ ਅੰਦਰ ਪ੍ਰੇਮ ਉਜਾਗਰ ਹੋ ਗਿਆ ਤਾਂ ਗੁਣ ਦਾ ਫਲ ਪ੍ਰਾਪਤ ਹੋ ਗਿਆ ਫਲ ਗੁਣ ਦਾ ਨਹੀਂ ਨਾ ਅਨੰਦ ਆਇਕ ਹੋ ਗਿਆ ان دن رہس آپ گوایا جس دن دا ہنکار مٹایا بسماد اچرجتا ادھا ہوں ہے جد تے پورا ویکھنا سکن من سوچے پورا سوچنا سکے ہاتھ پراپت کرنا چاہن تے سارا ہتھاں ہتھان دیچ آنا سکے کن پورا سننا چاہن تے پورا سونا سکن ایسی حالت دیچ رہس پیدا ہونگا ہے کہنے جیسے جیسے منکدہ من وگیان تو پرباوت ہویا ہے رہس ختم ہو ہوگئے کیونکہ وگیان دا دعویٰ اسی جان لیا ہے اس پدارب دی سچائی نو جان لیا ہے دھاروں کہنے دیچے تو کتنا بھی جان لمیں ਜਾਣਕਾਰੀ ਅਧੂਰੀ ਹੋਵੇਗੀ ਮੁਕੰਮਲ ਨਹੀਂ ਹੋਵੇਗੀ ਪੂਰਨ ਨੂੰ ਜੇ ਤੂੰ ਜਾਣ ਵੀ ਨਾਵੇਂ ਤਾਂ ਤੂੰ ਕਿਸੇ ਹਿੱਸੇ ਨੂੰ ਜਾਣੇਗਾ ਇੱਕ ਨੁਕਤੇ ਨੂੰ ਜਾਣੇਗਾ ਪੂਰਨ ਜਾਣਨਾ ਅਤਿ ਕਠਿਨ ਹੈ ਅਤਿ ਕਠਿਨ ਹੈ ਇਸ ਵਾਸਤੇ ਅਠੇ ਪੈਰ ਜਿੱਥੇ ਵਿਗਿਆਨਕ ਤੇ ਨਾਸਤਿਕ ਤਰਕ ਵਿੱਚ ਜੀਂਦਾ ਹੈ ਉੱਥੇ ਭਗਤ ਰਹੱਸ ਵਿੱਚ ਜੀਂਦਾ ਹੈ ਵਿਸਮਾਪ ਦੇ ਚੀਂਦਾ ਹੈ ਅਸੰਸ਼ਤਾ ਦੇ ਚੀਂਦਾ ਹੈ وہ کھڑے ہوئے فلوں نیک کے بھی بسمادی ہو جاندہ ہے جدی وگیانک نے کہہ جانا کی ہے کچھ خنج پدارتھ نے کچھ پانی ہے کچھ کیلشیئم ہے اس کا جڑا جوڑ ہے وہ ایک پھل ہے اور کی ہے پر نہیں اس سب کچھ جوڑ تو بینا بھی کچھ پھل ہے کوئی کبھی دکھائی دک نکھائی دینا ہے بگت دکھائی دیندہ ہے تالکک نی دکھائی دیندہ دیا سائنٹسٹ نی دکھائی دیندہ دینا

دن و رات بسمات بنے, ہویا ہے، بنے ہویا ہے کیونکہ اپنا آپ چکا گھر آردس کی جودڑی کی تھی اے پورن پرماتما تو دیا کر بخشش کر میرے ہردے دے گھر دچ آ ایسا ارداس کر دیاں کر دیاں من موہ مٹ گیا جو کچھ پرما چاہیے جان سکھایا کر باہ گھر آس کری پھر باجو میری لاہ نہ جیو روپی استعری پرماتما پراپتی تو بنا ایک اس کی یاد تو بنا ਕਿਤਨੇ ਵੀ ਧਾਰਮਕ ਵੇਸ਼ ਕਰੇ ਕਿਤਨੇ ਵੀ ਧਾਰਮਕ ਸ਼ਿੰਗਾਰ ਕਰੇ ਤਾਂ ਵੀ ਉਹਨਾਂ ਨਿਜ ਥਾਂ ਦੀ ਕਿੱਥੇ ਪ੍ਰਾਪਤੀ ਅਟਕਣਾ ਤੇ ਬਣੀ ਰਹਿੰਦੀ ਹੈ ਹਾਰ ਡੋਰ ਰਸ ਪਾਠ ਪਟੰਬਰ ਪਿਰ ਲੋੜੀ ਸ਼ਿੰਗਾਰੀ ਪਰ ਜੇ ਕਿਦਰੇ ਪਰਮਾਤਮਾ ਲੋੜ ਮਹਿਸੂਸ ਕਰੇ ਤੇ ਹਿਰਦੇ ਵਿੱਚ ਪਰਮਾਤਮਾ ਦੀ ਲੋੜ ਤੈਦਾ ਹੋ ਜਾਏ ਚਾਹਤ ਪੈਦਾ ਹੋ ਜਾਏ ਮਾਨੋ ਉਹ ਤੇ ਸ਼ਿੰਗਾਰੀ ਗਈ ਮਾਨੋ ਉਸਨੇ ਗਲੇ ਵਿੱਚ ਮੋਤੀਆਂ ਦੇ ਹਾਰ ਪਾ ਲਏ ਨੇ ਮਾਨੋ ਉਸਨੇ ਆਪਣਾ ਸਾਰੇ ਦਾ ਸਾਰਾ ਵਰਮ ਸ਼ਿੰਗਾਰ ਛੜਿਆ ਸਜਾ ਛੜਿਆ ਕਿਉਂਕਿ ਹਿਰਦੇ ਵਿੱਚ ਉਸਦੀ ਲੋੜ ਪੈਦਾ ਹੋ ਗਈ ਹੈ ਔਰ ਪ੍ਰਮਾਤਮਾ ਨੂੰ ਚੰਗੇ ਲੱਗਦੇ ਹੀ ਹੈ ਨਾਨਕ ਮੇਲ ਲਈ ਗੁਰ ਆਪਣੇ ਘਰ ਵਰ ਪਾਇਆ ਨਾਰੀ ਸਹਿਬ ਕੰਨ ਹਿਰਦੇ ਰੂਪੀ ਘਰ ਦੇ ਚ ਇਸ ਜੀਵ ਰੂਪੀ ਇਸਤਰੀ ਨੇ ਪ੍ਰਮਾਤਮਾ ਰੂਪੀ ਵਰ ਦਿੱਤੀ کر لی اس طر پورن گرو نے بے دس ماہ روتی بے دس بے دوس بارہ بارہ مہینے ਰੋਤਾ ਇਥੇ دیوار ਸਾਰੇ ਦੇ ਸਾਰੇ ਥਲੇ ਨੇ ਨਾ ਕੋਈ ਮਹੀਨਾ ਮਾੜਾ ਹੈ ਨਾ ਕੋਈ ਦਿਨ ਮਾੜਾ ਹੈ ਨਾ ਕੋਈ ਰੁੱਤ ਮਾੜੀ ਹੈ ਨਾ ਕੋਈ ਵਾਰ ਮਾੜਿਆ ਨਾ ਕੋਈ ਥਿਤ ਮਾੜੀ ਹੈ ਮਨੁੱਖ ਦੀ ਸੋਚਣੀ ਅਗਿਆਨਤਾ ਕਰਕੇ ਹੈ ਸਾਇਵਿਕ ਹਨ ਇਹ ਬੇਦਰ ਸਮਾਹ ਰੂਤੀ ਥਿੱਤੀ ਵਾਰ ਭਲੇ ਇਹ 12 ਮਹੀਨੇ ਇਹ ਤਰ੍ਹਾਂ ਤਰ੍ਹਾਂ ਦੀਆਂ ਰੁੱਤਾਂ ਇਹ ਨਿਤ ਬਦਲਦੀ ਥਿਤ

ਇਹ ਸੱਚ ਅੰਦਰੋਂ ਉਗੜਿਆ ਇਹ ਅਸਲੀ ਇਤਬਾਰ ਪ੍ਰਗਟ ਹੋਈਏ ਪ੍ਰਭ ਮਿਲੇ ਪਿਆਰੇ ਕਾਰਜ ਸਾਰੇ ਕਰਤਾ ਸਭ ਕੁਝ ਜਾਣੇ ਇਸਤਰੀ ਕੇ ਨਾਲ ਪਰੀਪੂਰਨ ਪ੍ਰਮਾਤਮਾ ਦੀ ਪ੍ਰਾਪਤੀ ਹੋਈ ਸਾਰੇ ਸਾਡੇ ਕਾਰਜ ਸਵਰਗ ਹੈ ਉਹ ਜਿਹੜਾ ਪਰੀਪੂਰਨ ਪ੍ਰਮਾਤਮਾ ਹੈ ਹਰ ਵਿਧੀ ਦਾ ਦਾਤਾ ਹੈ ਬਣਾਉਣ ਵਾਲਾ ਹੈ ਤੇ ਸਭ ਕੁਝ ਜਾਣਦਾ ਹੈ ਜੋ ਜੀਵਾਂ ਦੇ ਅੰਦਰ ਚੱਲਦਾ ਹੈ ਜਨ ਸਿੰਘ ਆਰੀ ਤਿਸੇ ਪਿਆਰੀ ਮੇਲ ਭਇਆ ਰੰਗ ਮਾਣੇ پیار پا اور اسے میں اپنے گنا آپ ہی شنگارا ٹاپ اپنی گنا کر کے آپ ہی پیار پایا گھر سیز سہاوی جا پھر راوی گرمکھ مستک باغ سائب کہ جدو ਇਦੋਂ ਨੂੰ ਮੁਖ ਰੱਖ ਕੇ ਜੀਵਨ ਬਤੀਤ ਕੀਤਾ ਭਾਗ ਮਸਤਕ ਤੇ ਜਾ ਗਿਆ ਅਤੇ ਇਸ ਤਰ੍ਹਾਂ ਫਿਰ ਦੇ ਦੀ ਸੇਜਾ ਸੁਹਾਵਣੀ ਬਣ ਗਈ ਤੇ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਨਾਮ ਇੱਕ ਅਹੰਸਰਾਵੇ ਪ੍ਰੀਤਮ ਹਰ ਹਰਿ ਫਿਰ ਸੁਹਾਵ ਸਤਿਗੁਰ ਦੇਤੀ ਮਹਾਰਜ ਫਰਮਾਨ ਕਰਦੇ ਨੇ ਜਿਹੜਾ ਵੀ ਦਿਨ ਰਾਤ ਪ੍ਰਭੂ ਦਾ ਨਾਮ ਜਪਦਾ ਹੈ ਉਸ ਪ੍ਰੀਤਮ ਦੇ ਗੁਣਾਂ ਦਾ ਰੰਗਨ ਕਰਦਾ ਹੈ